ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਯਾਹੀਆ, ਅੱਜ 4 ਸਤੰਬਰ।
ਹਾਂ ਜੀ।
ਜਾਣਦੇ ਹੋ ਕੁਛ?
ਕਿਸ ਚੀਜ਼ ਦੇ?
ਅੱਜ ਯਾਹੀਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪੁਰਬ ਏ।
ਅੱਛਾ, ਅੱਛਾ।
ਠੀਕ ਏ, ਗੁਰੂ ਗ੍ਰੰਥ ਸਾਹਿਬ ਨੂੰ ਅੱਜ ਨੁਮਾਇਆਂ ਕੀਤਾ ਜਾ ਰਿਹਾ।
ਲੋਕਾਂ ਦੇ ਸਾਹਮਣੇ ਪੇਸ਼ ਕੀਤਾ।
ਹਾਂ, ਗੋਲਡਨ ਟੈਂਪਲ ਦੇ ਅੰਦਰ ਯਾਹੀਆ ਲੰਡਨ ਤੋਂ, ਕੈਨੇਡਾ ਤੋਂ ਤੇ ਅਮਰੀਕਾ, ਫੇਰ ਓਧਰੋਂ ਬਰਤਾਨੀਆ ਤੋਂ ਬਹੁਤ ਸਾਰੇ ਲੋਕ ਆਂਦੇ ਨੇ।
ਪੂਰੀ ਦੁਨੀਆ ਤੋਂ।
ਹਾਂ, ਪ੍ਰਕਾਸ਼ ਪੁਰਬ 'ਚ ਸ਼ਾਮਲ ਹੁੰਦੇ ਨੇ। ਤੇ ਯਾਹੀਆ, ਬੜੀ ਖੁਸ਼ਕਿਸਮਤੀ ਦੀ ਗੱਲ ਇਹ ਦੇਖੋ ਕਿ 20 ਤੋਂ 25 ਕਿਸਮ ਦੇ ਫੁੱਲਾਂ ਦੇ ਨਾਲ ਸਜਾਇਆ ਜਾਂਦਾ ਕਮਰਾ।
ਕਮਰਾ ਸੀ।
ਹਾਂ, ਉਹ ਜਿੱਥੇ ਗੁਰੂ ਗ੍ਰੰਥ ਸਾਹਿਬ ਹੁੰਦੀ ਏ ਤੇ ਲੋਕ ਖੁਸ਼ੀਆਂ ਮਨਾਂਦੇ ਨੇ। ਤੇ ਦੋਸਤੋ, ਅੱਜ ਆਪਾਂ ਦੇਖਨੇ ਆਂ ਕਿ ਗੋਲਡਨ ਟੈਂਪਲ ਦਰਬਾਰ ਸਾਹਿਬ ਦੇ ਅੰਦਰ, ਜੋ ਕਿ ਅੰਮ੍ਰਿਤਸਰ ਦੇ ਅੰਦਰ ਏ, ਉੱਥੇ ਕੀ ਤਿਆਰੀ ਕੀਤੀ ਜਾ ਰਹੀ ਏ ਪ੍ਰਕਾਸ਼ ਪੁਰਬ ਦੇ ਹਵਾਲੇ ਦੇ ਨਾਲ। ਤੇ ਵੀਡੀਓ ਯਾਹੀਆ ਇੰਟਰਸਟਿੰਗ ਏ, ਹੈਡਫੋਨ ਤੁਸੀਂ ਲਾ ਲਓ, ਹੁਣ ਵੀਡੀਓ ਦਾ ਆਗਾਜ਼ ਕਰਨੇ ਆਂ।
ਘਰ ਦੇ ਫੰਕਸ਼ਨ ਦਾ ਨਹੀਂ ਇੰਨਾ ਚਾਅ ਹੁੰਦਾ, ਜਿੰਨਾ ਸੇਵਾ ਦਾ ਚਾਅ ਹੁੰਦਾ। ਇੱਕ ਮਨ ਨੂੰ ਸਕੂਨ ਮਿਲਦਾ ਇੱਥੇ ਆਣ ਕੇ। ਤੇ ਗੁਰੂ ਰਾਮਦਾਸ ਨੇ ਸਭ ਕੁਝ ਦਿੱਤਾ, ਜੇ ਆਪਾਂ ਉਹਦੇ ਲਈ ਘੰਟਾ ਵੀ ਨਾ ਕੱਢ ਸਕੀਏ ਤੇ ਕੀ ਗੱਲ। ਹੁਣ ਵੀਰ ਹਰਿਆਣੇ ਤੋਂ ਆਉਂਦਾ, ਉਹ ਲੰਡਨ ਤੋਂ ਆਏ ਹੋਏ ਨੇ, ਹਰ ਸਾਲ ਆਉਂਦੇ ਹੀ ਆਉਂਦੇ ਨੇ।
ਲੰਡਨ ਤੋਂ ਸਪੈਸ਼ਲੀ ਸੇਵਾ ਕਰਨ ਆਉਂਦੇ?
ਲੰਡਨ ਤੋਂ ਸਪੈਸ਼ਲ ਸੇਵਾ ਕਰਨ ਆਉਂਦੇ ਨੇ। ਕਈ ਕਹਿੰਦੇ ਮੀਂਹ ਪੈਂਦਾ ਪਿਆ, ਪਰ ਤੁਹਾਨੂੰ ਪਤਾ ਮਹਾਰਾਜ ਪ੍ਰੀਖਿਆ ਲੈਂਦਾ ਵਾ ਬੰਦੇ ਦੀ। ਬਾਕੀ ਤੁਹਾਨੂੰ ਪਤਾ ਅਸੀਂ ਕਰਨ ਕਰਾਉਣਾ ਕੌਣ, ਕਰਨ ਕਰਾਉਣ ਵਾਲਾ ਅਕਾਲ ਪੁਰਖ।
ਬਿਲਕੁਲ ਸਵਰਗ ਜਿਹਨੂੰ ਕਹਿੰਦੇ ਆ ਨਾ, ਉਹ ਬਣਾ ਦਿੰਦੇ ਨੇ ਫੁੱਲਾਂ ਦੇ ਗੁਲਦਸਤੇ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਦਾ ਘਰ।
ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਪਹਿਲਾ ਹੁਕਮਨਾਮਾ ਬਾਬਾ ਬੁੱਢਾ ਸਾਹਿਬ ਜੀ ਨੇ ਪੜ੍ਹਿਆ ਤੇ ਅੱਜ ਵੀ ਪਹਿਲਾ ਪ੍ਰਕਾਸ਼ ਪੁਰਬ ਬੜੀ ਧੂਮ-ਧਾਮ, ਸ਼ਰਧਾ ਭਾਵਨਾ ਨਾਲ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਹਾਲਾਂਕਿ ਦੇਸ਼ ਵਿਦੇਸ਼ਾਂ ਵਿੱਚ ਅਨੋਖੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਿਆਰੀਆਂ ਤੁਹਾਨੂੰ ਦਿਖਾ ਦਈਏ, ਜੋ 4 ਸਤੰਬਰ ਨੂੰ ਇਹ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਉਸ ਦੀਆਂ ਤਿਆਰੀਆਂ ਮੁਕੰਮਲ ਤੌਰ ਤੇ ਅੱਜ ਹੋ ਜਾਣਗੀਆਂ। ਤੇ ਗੱਲ ਕਰੀਏ ਕਿ ਦਰਸ਼ਨੀ ਡਿਉਢੀ ਦੀ ਜਿਹੜੀ ਸੇਵਾ ਹੁੰਦੀ ਹੈ, ਉਹ ਸ਼ਾਮ ਵੇਲੇ ਕੀਤੀ ਜਾਂਦੀ ਹੈ। ਕਰੀਬ 20 ਤੋਂ 30 ਤੋਂ ਵੱਧ ਕੇ ਜਿਹੜੇ ਆ ਫੁੱਲਾਂ ਦੇ ਵਿੱਚ ਵੈਰਾਈਟੀ ਹੁੰਦੀ ਹੈ, ਉਸ ਦੇ ਵੱਖ-ਵੱਖ ਪ੍ਰਕਾਰ ਦੇ, ਹਾਲਾਂਕਿ ਵਿਦੇਸ਼ਾਂ ਦੇ ਵਿੱਚੋਂ ਵੀ ਫੁੱਲ ਜਿਹੜੇ ਆ ਇੱਥੇ ਲਿਆਏ ਜਾਂਦੇ ਆ। ਸੋ ਸਿੱਖ ਸੰਗਤਾਂ ਜਿਹੜੀਆਂ ਬੜੀ ਸ਼ਰਧਾ ਭਾਵਨਾ, ਧੂਮ-ਧਾਮ ਨਾਲ ਇੱਥੇ ਆ ਕੇ ਜਿਹੜੀ ਹੈ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਆ ਤੇ ਸ਼ਾਮ ਵੇਲੇ ਆਤਿਸ਼ਬਾਜ਼ੀ, ਦੀਪਮਾਲਾ ਦਾ ਅਲੌਕਿਕ ਦ੍ਰਿਸ਼ ਵੀ ਦੇਖਦੀ ਆ। ਸੋ ਸਾਡੇ ਨਾਲ ਸੇਵਾਦਾਰ ਸਿੱਖ ਸੰਗਤਾਂ ਵੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ? ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਇਸ ਵਾਰ ਕਿਸ ਤਰੀਕੇ ਤਿਆਰੀਆਂ ਬੱਝੀਆਂ ਹੋਈਆਂ ਨੇ? ਕਿਵੇਂ ਦਿਲ ਲੱਗਦਾ ਹੈ, ਕੀ ਮਹਿਸੂਸ ਕਰਦੇ ਹੋ ਮਨ 'ਚ ਜਦ ਇਹ ਸੇਵਾ ਨਿਭਾਉਂਦੇ ਹੋ ਜੀ?
ਮਹਾਰਾਜ, ਮੈਂ ਹਰਿਆਣਾ ਤੋਂ ਆਉਣਾ, ਡਿਸਟ੍ਰਿਕਟ ਯਮੁਨਾ ਨਗਰ ਤੋਂ, ਤੇ ਇੰਨਾ ਕੁ ਲਗਾਵ ਹੈਗਾ ਇਸ ਸੇਵਾ ਨਾਲ, ਆਪ ਹੀ ਖਿੱਚਿਆ ਆਉਣਾ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ। ਤੇ ਇਹ ਸੇਵਾ ਬੰਬੇ ਵਾਲੇ, ਸੰਤ ਸਤਵਿੰਦਰ ਸਿੰਘ ਜੀ, ਫੁੱਲਾਂ ਦੀ اوہ اوہناں دی سہائتا نال ہوندی اے جی۔ تے بہت ای لوک پریہ نظارہ ہوندا اے، بالکل سورگ جیہنوں کہندے آ نا، اوہ بنا دیندے نیں پھلاں دے گلدستے وچ شری گرو رام داس جی دا گھر۔ ایداں دی سیوا سانوں ہن بیری بابا بڈھے جی دی سیوا ملی دی اے مہاراج جی۔ بس مہاراج ایداں ای سیوا نال جوڑی رکھن تے تسیں سارے پیار کردے رہو تے درشن کردے رہو گرو رام داس جی دے ستھان تے۔
تسیں آکھیا تسیں ہریانہ توں آؤندے او، پہلی وار آئے او، پہلے وی آؤندے رہے او جی؟
سیکنڈ ٹائم اے جی میری، سیکنڈ۔ پہلے سونے دی سیوا سی، اس توں پہلے گرو رام داس جی دے پرکاش پرب تے سیوا، ہن پہلے پرکاش پرب شری گرو گرنتھ صاحب جی دے سیوا تے آیا جی مہاراج۔
گل کریے خاص طور تے ہریانے توں تسیں ایتھے آؤندے او، صرف سیوا دے لئی آؤندے او، تاں من نوں کیویں شانتی ملدی اے؟ کیونکہ جیویں تسیں کہیا کہ جنت ای لگدی اے جد پھلاں دی سیوا کردے آ، ہن بابا بڈھا صاحب بیر دی تہانوں سیوا ملی اے، من نوں کی محسوس ہوندا اے جی؟
من نوں بہت ای زیادہ شانتی ملدی اے جی، سارے نیگیٹو ویو ختم ہو جاندے نیں جی۔ مطلب ورڈز وچ آپاں بیان نہیں کر سکدے کنا کو سکون ملدا مہاراج دے دربار تے سیوا ملن نال، کنا کو، مطلب ورڈز وچ آپاں ڈسکرائب ای نہیں کر سکدے اس سیوا نوں۔
سو ہن کنی کو تیاری ہو چکی اے؟ پرکرما دی گل کریے، کیہڑے حصے ہلے باقی نیں پرکرما دے؟
آلموسٹ سارا کور ہو چکیا اے۔ ہن پل تے چل رہی اے جی سیوا، سیوادار لگے دے نیں، شاماں توں پہلے آلموسٹ اوہ وی کمپلیٹ ہو جان گے۔
درشنی ڈیوڑھی دیکھن لئی ہر سکھ سنگت، ہر سنگت بڑی اتشاہ رہندی اے، اتشاہ بھرے رہندی اے کہ کد درشنی ڈیوڑھی تیار ہووے گی، سجے گی تے اسیں اوس دیاں تصویراں اپنے اک موبائل چ رکھیے یا اوس دا الوکک درش اسیں دیکھیے تاں جو اک جنت جیہڑی اے سانوں دیکھن نوں ملے۔ سو درشنی ڈیوڑھی دی سیوا جد ملدی اے یا گل کر لئیے بیر بابا بڈھا صاحب جی دی تہانوں سیوا ملی ہوئی اے، جد اس نوں سجاؤندے او پھلاں دے نال، سو کنے کو پھل ہیگے نیں، کنے کو کوئنٹل پھل نیں، کنے کو سیوادار نیں، کنے کو کرمچاری اوتھے لگے ہوئے نیں جی؟
ٹوٹل 105 سیوادار آئے دے نیں کلکتہ توں، دلی توں، تے ایداں ہی پھلاں دی سیوا واسطے ساڈے امرتسر دے سیوادار سارے آئے دے نیں۔ اپنا ساحل جی ہو گئے، اوہناں دے نان سارے۔ جی۔ ہاں جی مہاراج، ایداں ای مطلب سیواداراں رل مل کے ہی چلدا اے جی مہاراج سارا کجھ۔
تہاڈا کی نام اے ویر جی؟
میرا نام جسکرن ہے جی۔
ویر جی، پہلاں تاں آہ سارے سنگتاں تسیں دیکھ سکدے او، باہر بارش ہو رہی اے، فیر وی ایہہ جیہڑی اے سجاوٹ کر رہے نیں۔ تاں اک واری گج کے فتح بلاواں گے۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ویر جی، کیویں محسوس کردے او جد سیوا نبھا رہے او؟ کیونکہ 1-2 مہینے پہلے تیاریاں شروع ہو جاندیاں نیں پہلے پرکاش پرب دیاں، سو کس طریقے ایتھے سیوا نبھائی جا رہی اے؟
اک ویر جی، گھر دے فنکشن دا نہیں اینا چاء ہوندا، اینا سیوا دا چاء ہوندا۔ اک من نوں سکون ਮਿਲਦਾ ایتھے آن کے۔ تے گرو رام داس نے سب کجھ دتا، جے آپاں اوہدے لئی گھنٹہ وی نہ کڈھ سکے تے کی گل آ۔ ساڈے تاں فیر وی سیوا کجھ نہیں، تسیں ساریاں نے باہر دیکھ ای سکدے کی کجھ ہیگا نا۔ بہت ودھیا ہوندا۔ ہن ویر آ ہریانے توں آؤندا، اوہ لنڈن توں آئے ہوئے نیں، ہر سال آؤندے ای آؤندے نیں۔
لنڈن توں سپیشلی سیوا کرن آؤندے؟
لنڈن توں سپیشل سیوا کرن آؤندے نیں۔ پربلین بھائی اوہناں ناں اے جے، سارے آؤندے لنڈن توں۔ تے آہ پھلاں دی سیوا وی اوہی نبھا رہے نیں۔ بمبے توں ہو گئے، لنڈن توں ہو گئے، مین لنڈن سٹی توں ہو گئے۔
ਤੇ ہور وی بہت سکھ سنگتاں آندیاں نیں۔ اک گھر دا اک چاء ہوندا نا کہ جداں گھر دے فنکشن دا وی نہیں چاء ہوندا جنا ایہدا ہوندا۔ 3 مہینے پہلاں ای ڈیٹ رکھ دئی دی، آہ تریک نوں آنا تے آہ تریک نوں کرنا۔
بالکل، جیہڑے اسیں ਗੁਰਦੁਆਰੇ ਹਰਮੰਦਰ ਸਾਹਿਬ ਦੀ ਗੱਲ ਕਰੀਏ، ਖਾਸ ਤੌਰ ਤੇ ਜਿਹੜੀ ਅਸੀਂ ਸਜਾਵਟ ਦੇਖਦੇ ਹਾਂ، ਸਭ ਤੋਂ ਵੱਡਾ ਹੱਥ ਇਹ ਸੇਵਾਦਾਰਾਂ ਸੰਗਤਾਂ ਦਾ ਹੈਗਾ ਜੋ ਇਸ ਦਾ ਹਿੱਸੇਦਾਰ ਬਣਦੀਆਂ, ਜੋ ਇਸ ਨੂੰ ਸਜਾਉਂਦੀ ਹੈ ਪਰਿਕਰਮਾ ਨੂੰ। ਇੱਕ ਵਾਰ ਇਹ ਫੁੱਲਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਸਿਰਫ ਆਪਣੇ ਭਾਰਤ ਦੇ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਫੁੱਲ ਜਿਹੜੇ ਇੱਥੇ ਲਿਆਂਦੇ ਜਾਂਦੇ ਆ। ਏਅਰ ਕੰਡੀਸ਼ਨਿੰਗ ਜਿਹੜੇ ਟਰੱਕ ਹੁੰਦੇ ਆ, ਉਹਨਾਂ 'ਚ ਲਿਆਂਦੇ ਜਾਂਦੇ ਆ। ਇੱਥੇ ਵੀ ਉਸ ਨੂੰ ਬੜੀ ਸਾਂਭ ਸੰਭਾਲ ਕੇ ਤੌਰ ਤੇ ਜਿਹੜੇ ਆ ਰੱਖੇ ਜਾਂਦੇ ਆ ਖਾਸ ਤੌਰ ਤੇ। ਸੋ ਵੀਰ ਜੀ, ਸਿਰਫ ਭਾਰਤ ਤੋਂ ਫੁੱਲ ਨਹੀਂ ਹੈਗੇ, ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ ਆ। ਸੋ ਕਿੰਨੇ ਕੁ ਪ੍ਰਕਾਰ ਦੇ ਫੁੱਲ ਹੈਗੇ ਆ, ਕਿਹੜੇ-ਕਿਹੜੇ ਦੇਸ਼ ਤੋਂ ਇੱਥੇ ਫੁੱਲ ਲਿਆਂਦੇ ਜਾਂਦੇ?
ਪ੍ਰਕਾਰ ਦਾ ਤੇ ਭਾਈ ਅਣਗਿਣਤ ਹੈਗੇ ਜੀ، ਕੋਈ ਗਿਣਤੀ ਨਹੀਂ ਹੈਗੀ ਜੀ۔ ਬਾਕੀ ਅਮਰੀਕਾ، ਲੰਡਨ ਵਾਲੀ ਸਾਈਡ ਤੋਂ ਉੱਧਰੋਂ ਆਉਂਦੇ، ਬੈਂਗਲੌਰ ਵਾਲੀ ਸਾਈਡ ਤੋਂ ਫੁੱਲ ਆਉਂਦੇ ਜੀ۔ ਉੱਧਰੋਂ ਸਾਰੀ ਜਗ੍ਹਾ ਤੋਂ ਆਉਂਦੇ۔ ਬਾਕੀ ਤੇ ਕਰਨ ਕਰਾਉਣ ਵਾਲਾ ਮਹਾਰਾਜ ਬੈਠਾ، آپاں تے اک اوہنے ਜ਼ਰੀਆ ਬਣਾਇਆ وا، ساڈی تہانوں پتا کی اوقات ہے کتھے سیوا کرن دی۔
اج کل تاں فیر لوک ایہہ وی کہندے ساڈے کول سماں نہیں ہیگا گردوارے جان دا جی، فیر اوہناں نوں کی کہو گے جی؟
جیہنے سب کجھ دتا اوہدے لئی وی نہیں سماں کڈھے، فیر تاں گل غلط ہیگی نا۔ 5 منٹ کڈھنے بندے بندہ بہت ہن اینی اینی دوروں، سوچو جیہڑا لنڈنوں آ سکدا تے اپنے کول لوکل تے اپنے آندے نہیں۔ کئی کہندے مینہ پیندا پیا، پر تہانوں پتا مہاراج پریکھیا لیندا وا ਬੰਦੇ ਦੀ۔ ਬਾਕੀ تہانوں پتا اسیں ਕਰਨ ਕਰਾਉਣਾ کون، ਕਰਨ ਕਰਾਉਣ والا ਅਕਾਲ ਪੁਰਖ۔
ਧੰਨਵਾਦ ਜੀ، ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇੱਕ ਵਾਰ ਇਹ ਫੁੱਲਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਫੁੱਲਾਂ ਨੂੰ ਸਜਾਇਆ ਜਾਂਦਾ ਹੈ। ਜਿਹੜੇ ਇੱਥੇ ਸਿਹਰੇ ਬਣਾ ਕੇ, ਜਿਹੜੇ ਅਸੀਂ ਦੇਖਦੇ ਹਾਂ ਕਿ ਫੁੱਲਾਂ ਦੀ ਇੱਕ ਜਿਹੜੀ ਹੈ ਲੰਬੀਆਂ ਗੰਢਾਂ ਦੇ ਨਾਲ ਉਸ ਨੂੰ ਸਜਾਇਆ ਜਾਂਦਾ ਹੈ। ਇਸ ਤਰੀਕੇ ਸਿਹਰੇ ਲੰਬੇ ਲੰਬੇ, ਜਿਹੜੀ ਇੱਕ ਪ੍ਰਕਾਰ ਨੂੰ ਇੱਕ ਸ਼ੇਪ ਦੇਣੀ ਉਸ ਨੂੰ, ਕਿਉਂਕਿ ਇੱਕ ਜਿਹੜੀ ਸਜਾਵਟ ਹੁੰਦੀ ਹੈ ਫੁੱਲਾਂ ਦੇ ਨਾਲ, ਇੱਕ ਤਾਂ ਖਾਸ ਤੌਰ ਤੇ ਗੱਲ ਕਰੀਏ, ਕੋਈ ਵੀ ਇਸ ਦੇ ਵਿੱਚ ਕੈਮੀਕਲ ਐਸਾ ਨਹੀਂ ਪਾਇਆ ਜਾਂਦਾ ਜੋ ਗੁਰੂ ਮਰਿਆਦਾ ਨੂੰ ਭੰਗ ਕਰੇ, ਕਿਉਂਕਿ ਬੀਤੇ ਕੁਝ ਸਾਲਾਂ ਪਹਿਲਾਂ ਹੀ ਇਹ ਸ਼੍ਰੋਮਣੀ ਕਮੇਟੀ ਵੱਲੋਂ ਹੁਕਮ ਜਾਰੀ ਕਰ ਦਿੱਤਾ ਗਿਆ ਸੀਗਾ ਵੀ ਕਿਸੇ ਪ੍ਰਕਾਰ ਦਾ ਪਰਫਿਊਮ ਜਾਂ ਐਸਾ ਕੈਮੀਕਲ ਫੁੱਲਾਂ ਉੱਤੇ ਨਹੀਂ ਛਿੜਕਿਆ ਜਾਂਦਾ ਜਿਸ ਕਾਰਨ ਗੁਰੂ ਮਰਿਆਦਾ ਨੂੰ ਭੰਗ ਕੀਤਾ ਜਾਵੇ। ਸੋ ਇਹ ਕੈਮੀਕਲ ਫ੍ਰੀ ਅਸੀਂ ਫੁੱਲ ਕਹਿ ਸਕਦੇ ਹਾਂ, ਕਿਉਂਕਿ ਬਾਰ-ਬਾਰ ਹਰ 15 ਤੋਂ 20 ਮਿੰਟ ਬਾਅਦ ਜਾਂ ਜਦ ਲੱਗੇ ਕਿ ਇਸ ਦਾ ਸਮਾਂ ਹੋ ਗਿਆ, ਇਸ ਨੂੰ ਪਾਣੀ ਦੇ ਨਾਲ ਜਿਹੜਾ ਛਿੜਕਾ ਦਿੱਤਾ ਜਾਂਦਾ ਜਾਂ ਕਹਿ ਲਈਏ ਜਿਹੜੀ ਇਸ ਦੀ ਚੀਜ਼ ਬਣੀਆਂ ਹੋਈਆਂ ਨੇ, ਕੈਮੀਕਲ ਫ੍ਰੀ ਚੀਜ਼ਾਂ ਬਣੀਆਂ, ਉਸ ਦੇ ਨਾਲ ਇਸ ਨੂੰ ਛਿੱਟਾ ਦੇ ਕੇ ਜਿਹੜਾ ਇਸ ਨੂੰ ਜਿਹੜਾ ਕਿ ਇੱਕ ਮਹਿਕਦਾਰ ਤੇ ਇੱਕ ਜਿਹੜਾ ਕੀ ਹੈ ਪੂਰਾ ਖਿੜਿਆ ਹੋਇਆ ਫੁੱਲ ਬਣਾਉਂਦੇ ਆ। ਸੋ ਇੱਕ ਵਾਰ ਸੇਵਾ ਦੀਆਂ ਤਸਵੀਰਾਂ ਦੇਖੋ, ਜੋ ਇਹ ਵੈਸਟ ਬੰਗਾਲ ਤੋਂ ਕਰੀਬ 100 ਤੋਂ ਉੱਪਰ ਕਰਮਚਾਰੀ ਇੱਥੇ ਆਏ ਹੋਏ ਨੇ। ਸੋ ਕਿਸ ਤਰੀਕੇ ਲੱਗਦਾ ਹੈ ਜਦ ਸੇਵਾ ਕਰਦੇ ਆ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਇੱਕ ਵਾਰ ਸੇਵਾ ਦੇਖ ਸਕਦੇ ਹੋ ਤੁਸੀਂ ਵੀ ਕਿਸ ਤਰੀਕੇ ਇਹ ਫੁੱਲਾਂ ਦੀ ਸਜਾਵਟ ਹੁੰਦੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਦ੍ਰਿਸ਼ ਜੋ ਅਸੀਂ ਦੇਖਦੇ ਹਾਂ, ਉਹ ਸਿੱਖ ਸੰਗਤਾਂ, ਸੇਵਾਦਾਰ, ਕਰਮਚਾਰੀਆਂ ਵੱਲੋਂ ਜਿਹੜੀ ਨਿਭਾਈ ਜਾਂਦੀ ਹੈ। ਇਹ ਚਿੱਟੇ ਫੁੱਲ, ਕੇਸਰੀ, ਬਸੰਤੀ, ਇਹ ਜੋ ਵੱਖ-ਵੱਖ ਰੰਗਾਂ ਦੇ ਨਾਲ ਇੱਕ ਖਿਲ ਕੇ ਜੋ ਕਹਿ ਸਕਦੇ ਹਾਂ ਅਸੀਂ ਪਰਕਰਮਾ ਦਰਸ਼ਨੀ ਡਿਓਢੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬਾਹਰਲਾ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲਦਾ ਏ। ਸੇਵਾ ਇੱਕ ਵਾਰ ਦੇਖ ਸਕਦੇ ਹੋ ਕਿ ਸ਼ਾਇਦ ਜੋ ਲੋਕ ਕਹਿੰਦੇ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ ਜਾਣ ਲਈ ਸਮਾਂ ਹੈ ਨਹੀਂ, ਇਹ ਤਸਵੀਰਾਂ ਦੇਖੋ ਕਿ ਵੱਖ-ਵੱਖ ਸ਼ਹਿਰਾਂ ਤੋਂ, ਹਰਿਆਣੇ ਤੱਕ, ਲੰਡਨ ਤੋਂ ਲੈ ਕੇ ਇੱਥੇ ਲੋਕ ਸੰਗਤ ਆਏ ਨੇ ਸੇਵਾ ਕਰਨ ਦੇ ਲਈ। ਸੋ ਇਹ ਜਿਹੜੀ ਆ ਹੁਣ ਪਰਕਰਮਾ ਦੇ ਵਿੱਚ ਇਸ ਫੁੱਲ ਲੈ ਕੇ ਜਾਏ ਜਾ ਰਹੇ ਨੇ ਤੇ ਉੱਥੇ ਜਾ ਕੇ ਜਿਹੜੀ ਆ ਸਜਾਵਟ ਚੱਲ ਰਹੀ ਹੈ। ਪਰ ਫਿਰ ਵੀ ਇੱਕ ਵਾਰ ਇਹ ਪ੍ਰਵਾਸੀ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਵੈਸਟ ਬੰਗਾਲ ਤੋਂ ਆਏ ਨੇ ਇੱਥੇ ਸੇਵਾ ਨਿਭਾਉਣ ਦੇ ਲਈ ਕਿ ਕਿਸ ਤਰੀਕੇ ਮਹਿਸੂਸ ਕਰਦੇ ਨੇ, ਕਿਉਂਕਿ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पहली बार आए हैं यहाँ पे? क्या नाम है?
मेरा नाम कालीचरण। पकड़ा।
अच्छा कालीचरण जी, कैसा लगता है जब यहाँ पे सेवा करते हो? अभी आप फूलों की सेवा निभा रहे हो।
बहुत अच्छा सा।
कितने फूल हैं टोटल, कितने टन क्विंटल फूल होंगे जी?
पता नहीं जी, ये तो।
कोई अंदाजा है जी?
नहीं, कोई अंदाजा नहीं।
कितने प्रकार के होंगे जी?
प्रकार के तो 50 तरह के होंगे।
50 ਤੋਂ ਉੱਤੇ ਜਿਹੜੇ ਇੱਥੇ ਫੁੱਲ ਹੈਗੇ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੜੇ ਧੂਮ-ਧਾਮ ਦੇ ਨਾਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਸੇਵਾਦਾਰ ਇਸ ਸੇਵਾ ਨੂੰ ਮੁਕੰਮਲ ਤੌਰ ਤੇ, ਖਾਸ ਤੌਰ ਤੇ ਗੱਲ ਕਰੀਏ ਤਾਂ ਖਿੜ ਕੇ ਜਿਹੜੀ ਅਸੀਂ ਸਜਾਵਟ ਦੇਖਦੇ ਹਾਂ, ਉਹ ਇਹ ਸੇਵਾਦਾਰਾਂ ਦੀ ਹੈ, ਇਹ ਸੰਗਤਾਂ ਦੀ ਹੈ। ਕਿਉਂਕਿ ਗੱਲ ਕਰੀਏ ਤਾਂ ਕੁਝ ਲੋਕ ਗੁਰਦੁਆਰਿਆਂ ਲਈ ਸਮਾਂ ਨਹੀਂ ਕੱਢ ਪਾਉਂਦੇ, ਆਖਦੇ ਨੇ ਸਾਡੇ ਕੋਲ ਸਮਾਂ ਹੈ ਨਹੀਂ, ਪਰ ਇਹ ਸੇਵਾਦਾਰਾਂ ਦੀ ਸੇਵਾ ਦੇਖੋ ਕਿ ਹਰਿਆਣੇ ਤੋਂ ਲੈ ਕੇ, ਲੰਡਨ ਤੋਂ ਲੈ ਕੇ, ਵੱਖ-ਵੱਖ ਸ਼ਹਿਰਾਂ ਤੋਂ ਲੈ ਕੇ ਇੱਥੇ ਸੇਵਾ ਕਰਨ ਦੇ ਲਈ ਆਉਂਦੇ ਨੇ ਖਾਸ ਤੌਰ ਤੇ। ਤੇ ਇਹ ਜਿਹੜੀ ਸਜਾਵਟ ਅਸੀਂ ਦੇਖਦੇ ਹਾਂ, ਇਹ ਸਿੱਖ ਸੰਗਤਾਂ ਤੇ ਸੇਵਾਦਾਰਾਂ ਦੀ ਹੁੰਦੀ ਹੈ। ਸੋ ਗੱਲ ਕਰੀਏ ਹੁਣ ਪਹਿਲਾ ਪ੍ਰਕਾਸ਼ ਪੁਰਬ 4 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ ਬੜੀ ਧੂਮ-ਧਾਮ ਦੇ ਨਾਲ। ਸਜਾਵਟਾਂ ਪੂਰੇ ਤੌਰ ਤੇ ਮੁਕੰਮਲ ਹੋ ਚੁੱਕੀਆਂ ਨੇ, ਬਸ ਇੱਕ ਦਰਸ਼ਨੀ ਡਿਓਢੀ ਦੀ ਸੇਵਾ ਹੈ ਜਿਹੜੀ ਰਾਤ ਨੂੰ ਜਿਹੜੀ ਹੈ ਕੀਤੀ ਜਾਂਦੀ ਹੈ, ਕਿਉਂਕਿ ਜਦ ਅਗਲੇ ਦਿਨ ਦੀ ਸ਼ੁਰੂਆਤ ਹੁੰਦੀ ਹੈ, ਮਹਾਰਾਜ ਜੀ ਦਾ ਪ੍ਰਕਾਸ਼ ਲਿਆਂਦਾ ਜਾਂਦਾ ਹੈ, ਪਾਲਕੀ ਸਾਹਿਬ ਬਾਹਰ ਲਿਆਂਦੀ ਜਾਂਦੀ ਹੈ, ਉਸ ਵੇਲੇ ਜਿਹੜੀ ਹੈ ਅੰਦਰ ਇਹ ਦਰਸ਼ਨੀ ਡਿਓਢੀ ਦੀ ਹੈ ਜਿਹੜੀ ਸਜਾਵਟ ਕੀਤੀ ਜਾਂਦੀ ਹੈ ਤੇ ਫਿਰ 4 ਸਤੰਬਰ ਚੜ੍ਹਦਿਆਂ ਹੀ ਜਿਹੜਾ ਅਲੌਕਿਕ ਦ੍ਰਿਸ਼ ਦੇਖਦੀ ਹੈ ਸੰਗਤ, ਸ਼ਾਇਦ ਉਹ ਜੰਨਤ ਨਾਲੋਂ ਘੱਟ ਨਹੀਂ ਹੁੰਦਾ। ਸੋ ਮੈਨੂੰ ਦਿਓ ਇਜਾਜ਼ਤ, ਸੁਰਖਾਬ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਆਪਾਂ ਇਹ ਦੇਖ ਰਹੇ ਸੀ ਪਹਿਲਾ ਪ੍ਰਕਾਸ਼ ਪੁਰਬ, ਇਹ ਪਹਿਲਾ ਹੈ।
ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ।
ਪਹਿਲਾ ਪ੍ਰਕਾਸ਼ ਹਾਂ, ਉਹਦੀਆਂ ਤਿਆਰੀਆਂ ਤੇ ਆਈਆ ਤਿਆਰੀਆਂ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਕਿ ਫੁੱਲਾਂ ਦੀ ਅਣਗਿਣਤ ਤਾਦਾਦ ਦੇ ਵਿੱਚ, ਅਣਗਿਣਤ ਕਿਸਮ ਹੈ।
ਉਹਦੀਆਂ ਤਿਆਰੀਆਂ ਦੇਖ ਰਹੇ ਸੀ।
ਹਾਂਜੀ। ਯਾਨੀ ਕਿ 50 ਤੋਂ ਜ਼ਿਆਦਾ ਕਿਸਮ ਦੇ ਫੁੱਲ ਹੈ। ਇੱਕ ਚੀਜ਼ ਤੁਸੀਂ ਨੋਟ ਕੀਤੀ ਹੈ?
ਹਾਂਜੀ।
ਕਿ ਇਹਦੇ ਵਿੱਚ ਨਾ ਗੁਲਾਬ ਦਾ ਫੁੱਲ ਨਹੀਂ ਸ਼ਾਮਲ।
ਇਹਦੇ 'ਚ ਨਾ ਜਿਹੜੇ ਤੇ ਔਰੇਂਜ ਕਲਰ ਦੇ ਨਾ, ਇਹ ਤੇ ਹੈਗੇ ਨੇ ਗੈਂਦੇ ਦੇ ਲੇਕਿਨ ਜਿਹੜੇ ਉਹ ਸਫੇਦ ਕਲਰ ਦੇ ਨੇ, ਹੋ ਸਕਦਾ ਨਹੀਂ, ਚੰਬੇਲੀ ਨਹੀਂ।
ਗੈਂਦੇ ਦੇ। ਉਹ ਚੰਬੇਲੀ। ਉਹ ਤੇ ਬਰੀਕ ਹੁੰਦੇ ਪੱਤੇ, ਉਹਦੇ ਪੱਤੇ ਬਰੀਕ ਹੁੰਦੇ ਨੇ।
ਬਰੀਕ ਹੁੰਦੇ ਨੇ।
ਫੇਰ ਇੱਕ ਪੀਲੇ ਕਲਰ ਦੇ ਸੀ, ਇੱਕ ਔਰੇਂਜ, ਔਰੇਂਜ ਤੇ ਗੈਂਦੇ ਦੇ ਹੁੰਦੇ ਨੇ।
ਪੀਲੇ ਵੀ ਗੈਂਦੇ ਦੇ ਹੁੰਦੇ ਨੇ।
ਹਾਂ, ਜਿਵੇਂ ਸਰ੍ਹੋਂ ਦੇ ਫੁੱਲ ਹੁੰਦੇ ਨੇ, ਇਸ ਤਰ੍ਹਾਂ ਦੇ ਨੇ। ਦੋ ਕਿਸਮ ਦੇ ਹੁੰਦੇ ਨੇ ਵਾਕਈ। ਆਪਾਂ ਪਾਕਿਸਤਾਨ 'ਚ ਵੀ, ਲਹਿੰਦੇ ਪੰਜਾਬ 'ਚ ਵੀ ਹੈ। ਤੇ ਫੇਰ ਯਾਹੀਆ ਤੁਸੀਂ ਇਹ ਦੇਖੋ ਕਿ ਲੋਕਾਂ ਦਾ ਜਜ਼ਬਾ ਦੇਖੋ, ਲੋਕਾਂ ਦਾ ਸ਼ੌਕ, ਜੋਸ਼ ਓ ਖਰੋਸ਼ ਦੇਖੋ ਕਿ ਲੰਡਨ ਤੋਂ ਲੋਕ ਆ ਰਹੇ ਨੇ।
ਹਾਂਜੀ।
ਲੰਡਨ ਤੋਂ ਲੋਕ ਆਏ, ਉਹ ਬੰਦਾ ਕਹਿੰਦਾ ਪਿਆ ਕਿ ਜੀ ਅਸੀਂ ਆਨੇ ਆਂ ਤੇ ਉਹ ਕਿਵੇਂ ਸੇਵਾ ਕਰਦੇ ਪਏ ਨੇ।
ਕੁਝ ਲੋਕ ਬੈਂਗਲੌਰ ਤੋਂ ਵੀ ਆਏ ਨੇ, کچھ لوک ہور، مطلب کہ دور دراز علاقیاں توں لوک اکٹھے ہو گئے نیں، تے لیکن اوہ وچ ایہہ وی گلہ کر رہے سی کہ کچھ لوک جیہڑے نیں ایتھے نزدیک رہندیاں ہویاں وی نہیں آندے، تے کچھ لوک
بس جیہدی قسمت، اوہ ہر بندے دا اپنا اوہدے مطابق اے۔ گل ایہہ وے یحییٰ کہ
ایہہ جیہڑا ہن ایہہ دیکھو نا تسیں کہ ایہہ مینوں اک وچ سمجھ نہیں آئی، اوہ ایہہ سی کہ ایہہ کہندے سی گرو رام داس دا گھر سجایا جا رہیا۔
یحییٰ، گرو رام داس جی نے دربار صاحب دی مطلب کہ تعمیر چ میرا خیال اے اوہناں دے دور چ شروع ہوئی سی، لیکن گرو ارجن دیو جی توں ایہہ باقاعدہ یعنی کہ تعمیر کیتی گئی۔
تعمیر کروائی۔ تعمیر کری۔
کیونکہ گرو رام داس جی ایہہ میرا خیال اے گرو نیں جنہاں نے ایہہ بنائے نیں، کی کہندے نیں، مذہبی پلیسز جیہنوں گردوارے کہندے نیں۔ ہاں جی۔ ایہدے تے زیادہ کم اوہناں نے کیتا سی۔ تے گرو امرداس جی نے کم کیتا سی نا، اوہ ذات پات دے نظام ختم کرن تے، تے برقع وغیرہ یا جو وی۔ تے ایہہ گرو رام داس جی نے کم کیتا سی کہ مذہبی گردوارے یا اس طرح دیاں چیزاں ہون۔
عبادت گاہواں۔
عبادت گاہواں۔ اچھا، فیر دوسرا ایہہ کہ ایہہ کل دی ویڈیو اے تے ایتھے رش رُش ایہناں نے ہجے نہیں ہیگا سی، تے یا اوہ رش باہر ہوئے گا۔ تے ایہناں نے آکھیا کہ
نہیں، ایہہ تسیں ایہہ ویکھی، ایہہ جیہڑی ویڈیو، ایہہ ہجے نا تیاری کر رہے نیں۔
تیاری کر رہے نیں۔
تے اجے پرکاش پرب جیہڑا ہونا اے، اوہ ہجے مطلب کہ اک دو دناں تک اے۔ تے ایہہ اوہدی نا آپاں تیاری دی ویڈیو ویکھی اے کہ پہلے کیویں تیار کر رہے نیں، اوتھے کیویں سجایا جا رہیا۔ اس توں بعد اوہ کہندے پئے سی کہ پالکی سجائی جائے گی، جو کہ جیہدے وچ رکھ کے تے
گرو گرنتھ صاحب براجمان کیتی جاندی اے۔
ہاں جی، باہر لے کے آ
اوہناں نوں باہر لے کے آ جاندا تے فیر یحییٰ، تسیں اک چیز مینوں ایہہ بڑی پیاری لگی کہ لوک سیوا دے وچ ویکھ لا کیویں شامل ہوندے نیں دوروں دوروں آن کے۔
لوکاں نوں درشن کرائے۔ اوہ اس طرح نا کہ سیوا جیہڑا مذہب دی سیوا ہوندی نا یا مذہب دی خدمت ہوندی۔
اوہ بیسیکلی عبادت نوں، اوہنوں
عبادت تصور کیتا جاندا۔ فیر اوہ اے کہ اوہدے نال اک دلی سکون جیہا نا، بندے نوں ایہہ لگدا میں کچھ کر رہیا، میں اپنے رب واسطے وی کچھ کر رہیا، اپنے واسطے تے بندہ ساری زندگی کردا ای اے۔
اوہ مائیک والے نے پچھیا نا اوہدے کول کہ یار باہر بارش ہو رہی، فیر وی تہاڈا جوش و خروش بہت اے۔ اوہنے آکھیا کہ بارش تے اک پریکھیا اے، اک امتحان اے۔ امتحان اے۔ امتحان اے تے باقی اسیں تے بڑھ چڑھ کے حصہ لے رہے آں۔ تے فیر پھل یحییٰ دوسرے ملکاں چوں آئے نیں، ایئر کنڈیشنر ٹرکاں دے وچ، اے سی ٹرکاں چ، تاکہ فیر یحییٰ کہ کیمیکل اتے نہیں لانا، کوئی مصنوعی آرٹیفیشل خوشبو نہیں لانی۔
ہاں جی، ایہہ وچ بڑی خوبصورت سی
کہ مریادا نوں نقصان نہ پہنچے۔
نقصان پہنچے، کیونکہ کچھ جیویں جیہڑی خوشبو ہوندی اے، اوہدے چ اکثر نا الکوحل یوز کیتا جاندا اے۔
نیچرل جو بیمار وی ہو سکدے نیں۔
بیمار ہو سکدے نیں، لیکن اوہ کہہ رہے نیں کہ ایہدی جیہڑی اوہ اے نا تقدس جیہنوں آپاں اردو چ کہندے آں کہ بئی اوہنوں تاکہ پامال نہ کرے، خوشبو دے وچ الکوحل وی یوز ہوندا۔ ہر بندے نوں پتہ کہ جیہڑی آ پرفیوم ہوندی، ایہدے چ الکوحل یوز ہوندا، جو کہ کوئی وی مطلب عیسائی ہو جائے، مسلمان ہو جائے یا سکھ ازم دے وچ وی ایڈی اجازت نہیں ہیگی، لوک پی پو لیندے نیں۔ ہاں۔ اوہ اک لوکاں دا ذاتی فعل اے، لیکن مذہب نہیں اجازت دیندا۔ ہاں۔ تے اس لئی اوہنوں احتیاط کردے ہوئے اوہ نہیں چھڑکیا جاندا۔ جس طرح کہ اپنے ایتھے تسیں دربار نیں کئی، اوہناں نوں غسل دتے جاندے نیں، توں اکثر سنیا ہونا، تے اوہ عرقِ گلاب نال دیندے نیں۔
بالکل، بالکل صحیح گل۔
جیویں اوہ اپنے ایتھے لاہور والی ہجویری دا دربار اے، جیہنوں داتا صاحب لوک کہندے نیں، اوہنوں جدوں غسل دتا جاندا اے، اس طرح بابا فرید دے اوہنے دربار نوں۔
ہاں، اوہ اوہناں نوں باقاعدہ گلاب دے عرق دے نال دھوتا جاندا۔
گلاب نال دھوتا جاندا۔
ہاں، آرٹیفیشل نہیں ہوندا۔ دوستو، اک
ایہہ ہر بندے دا اک اپنا یقین اے، اپنے یقین دے حساب نال اپنے مذہب دے وچ اوہ عبادت کر رہیا ہوندا اے۔ لیکن کچھ چیزاں مذہب اجازت دیندا تے کچھ نہیں۔
دوستو، اگر ایتھے تک تسیں ویڈیو دیکھی تے اک سوال دا جواب ضرور دیا جے کہ ایتھے گلاب دا پھل کیوں نہیں استعمال کیتا گیا، جو کہ پھلاں دا بادشاہ۔
ہاں جی۔
پھلاں دا شہنشاہ، ہاں، پھلاں دا بادشاہ منیا جاندا تے اوہدی خوشبو وی، مہک وی بہت زیادہ ہوندی اے، جبکہ گیندے دے پھل استعمال کیتے جان۔ ایہہ ویڈیو چ تسیں کمنٹ چ ضرور دسیا جے۔ ملنے نویں ویڈیو نال، امید اے کہ ویڈیو پسند آئی ہوئے گی۔ اللہ نگہبان۔